ਸਾਡੇ ਘਰ ਵਿੱਚ ਮੈਥੋਂ ਵੀ ਉਹ ਪਹਿਲਾਂ ਆਈ ਐ। ਸ਼ੁਕਰ ਰੱਬਾ ਐ ਤੇਰਾ ਜੋ ਤੂੰ ਭੈਣ। ਸਾਡੇ ਘਰ ਵਿੱਚ ਮੈਥੋਂ ਵੀ ਉਹ ਪਹਿਲਾਂ ਆਈ ਐ। ਸ਼ੁਕਰ ਰੱਬਾ ਐ ਤੇਰਾ ਜੋ ਤੂੰ ਭੈਣ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਆ ਜਿਹੜੀ ਆਪਾਂ ਨੇ ਪਹਿਲਾਂ ਵੀਡੀਓ ਲਾਈ ਆ, ਇਹ ਤੁਸੀਂ ਦੇਖ ਹੀ ਲਈ ਹੋਣੀ ਆ। ਬੱਚਿਆਂ ਦੀ ਵੀਡੀਓ ਆ। ਜਿਹੜੀ ਭੈਣ ਪਹਿਲੇ ਨੰਬਰ ਤੇ ਖੜੀ ਹੈ, ਇਹ ਬਲੌਗ ਬਣਾਉਂਦੀ ਹੈ। ਇਸ ਤੇ ਬੱਚੇ ਨੇ। ਇਹ ਬੱਚਿਆਂ ਨੂੰ ਹੀ ਛੱਡ ਕੇ ਇਹਨਾਂ ਦੀ ਮਾਂ ਹਮੇਸ਼ਾ ਲਈ ਚਲੀ ਗਈ ਹੈ। ਇਹਨਾਂ ਦੇ ਜਾਣ ਦਾ ਜਿਹੜਾ ਕਾਰਨ ਹੈ, ਇਹਨਾਂ ਦੀ ਮੌਤ ਦਾ ਕਾਰਨ ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਦਾ ਘਰੇਲੂ ਮਸਲਾ ਸੀ। ਨਿਊਜ਼ ਚੈਨਲ ਵਾਲਿਆਂ ਨੇ ਬਹੁਤ ਸਾਰੇ ਵਿਵਾਦ ਖੜੇ ਕੀਤੇ ਵੀ ਇਹਨਾਂ ਨੂੰ ਇਹਨਾਂ ਦੇ ਸਹੁਰਿਆਂ ਵੱਲੋਂ ਮਾਰਿਆ ਗਿਆ। ਇਸ ਭੈਣ ਦੇ ਤਿੰਨ ਚਾਰ ਚੈਨਲ ਨੇ, ਜਾਣੀ ਕਿ ਸਾਰਾ ਪਰਿਵਾਰ ਇਕੱਠਾ ਹੋ ਕੇ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਸ਼ਾਰਟ ਫਿਲਮਾਂ ਵੀ ਬਣਾਉਂਦਾ ਏ ਤੇ ਇਹ ਆਪਣੇ ਬਲੌਗ ਵੀ ਬਣਾਉਂਦੇ ਨੇ। ਇਹਨਾਂ ਦੇ ਚੈਨਲ ਦਾ ਨਾਮ ਹੈ ਜਿਹੜਾ ਸੁਖਪ੍ਰੀਤ ਬਲੌਗਸ ਚੈਨਲ ਹੈ ਤੇ ਇਹਨਾਂ ਦੇ ਤਿੰਨ ਚਾਰ ਹੋਰ ਵੀ ਚੈਨਲ ਨੇ। ਸਾਰਾ ਪਰਿਵਾਰ ਇਹ ਇਕੱਠੇ ਹੀ ਵੀਡੀਓ ਬਣਾਉਂਦੇ ਸੀ। ਆਹ ਭੈਣ ਦੀ ਉਸ ਦਿਨ ਦੀ ਫੋਟੋ ਹੈ ਜਦੋਂ ਇਹਨਾਂ ਦੇ ਹਸਬੈਂਡ ਨੇ ਇਹਨਾਂ ਨੂੰ ਗਿਫਟ ਲਿਆ ਕੇ ਦਿੱਤਾ ਸੀ। ਇਹਨਾਂ ਦੇ ਹਸਬੈਂਡ ਨੇ ਜਿਹੜੇ ਬਾਹਰੋਂ ਆਏ ਨੇ। ਇਹਨਾਂ ਦੇ ਹਸਬੈਂਡ ਨੂੰ ਆਇਆਂ ਹਜੇ 7-8 ਹੀ ਦਿਨ ਹੋਏ ਸੀ। ਇਹਨਾਂ ਦੇ ਘਰੇ ਕੋਈ ਘਰੇਲੂ ਮਸਲਾ ਸੀ, ਜਿਸ ਕਰਕੇ ਇਹਨਾਂ ਨੇ ਜਾਣੀ ਕਿ ਗੁੱਸੇ ਦੇ ਵਿੱਚ ਆ ਕੇ ਕੋਈ ਜ਼ਹਿਰੀਲੀ ਦਵਾਈ ਹੈ ਜਿਹੜੀ ਖਾ ਲਈ ਤੇ ਉਸ ਤੋਂ ਬਾਅਦ ਇਹਨਾਂ ਦੀ ਮੌਤ ਹੋ ਗਈ ਤੇ ਪਿੱਛੇ ਇਹ ਆਪਣੇ ਦੋ ਬੱਚਿਆਂ ਨੂੰ ਛੱਡ ਗਏ ਨੇ। ਇਹਨਾਂ ਦੇ ਜਿਹੜੇ ਫੈਨ ਨੇ, ਉਹਨਾਂ ਨੇ ਬਹੁਤ ਹੀ ਜ਼ਿਆਦਾ ਦੁੱਖ ਮਨਾਇਆ ਕਿ ਵੀ ਛੋਟੇ-ਛੋਟੇ ਬੱਚਿਆਂ ਨੂੰ ਤੇ ਇੰਨੇ ਸੋਹਣੇ ਪਰਿਵਾਰ ਨੂੰ ਛੱਡ ਕੇ ਜਾਣ ਲਈ ਸੁੱਖ ਦਾ ਮਨ ਕਿਵੇਂ ਮੰਨਿਆ। ਕੋਈ ਕਹਿ ਰਿਹਾ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਅੰਦਰ ਇਹਨਾਂ ਦੇ ਦੁੱਖ ਸੀ, ਜਿਸ ਕਰਕੇ ਇਹਨਾਂ ਨੇ ਐਡਾ ਵੱਡਾ ਫੈਸਲਾ ਲਿਆ ਏ। ਜੋ ਵੀ ਹੋਇਆ ਬਹੁਤ ਜ਼ਿਆਦਾ ਮਾੜਾ ਹੋਇਆ, ਪਰ ਇਹਨਾਂ ਦੀਆਂ ਵੀਡੀਓਜ਼ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਚੈਨਲ ਤੇ ਜਾ ਕੇ ਵੀ ਇਹਨਾਂ ਦਾ ਪਰਿਵਾਰ ਹੈ ਜਿਹੜਾ ਬਹੁਤ ਵਧੀਆ ਸੀ ਤੇ ਇਹਨਾਂ ਦੇ ਸਹੁਰਿਆਂ ਨੇ ਵੀ ਵੀਡੀਓ ਪਾ ਕੇ ਕਿਹਾ ਵੀ ਕੋਈ ਫੇਕ ਖਬਰਾਂ ਨਾ ਬਣਾਓ, ਅਸੀਂ ਉਹਨਾਂ ਨੂੰ ਨਹੀਂ ਮਾਰਿਆ। ਉਹ ਕੋਈ ਸਾਡੇ ਘਰ ਦਾ ਘਰੇਲੂ ਮਸਲਾ ਜਾਂ ਉਸ ਜਿਹੜਾ ਹੈਗਾ ਸੀ, ਉਹ ਸਾਨੂੰ ਵੀ ਨਹੀਂ ਪਤਾ ਹਸਬੈਂਡ ਵਾਈਫ ਦੀ ਕੀ ਗੱਲ ਸੀ, ਜਿਸ ਕਰਕੇ ਗੁੱਸੇ ਦੇ ਵਿੱਚ ਆ ਕੇ ਸੁੱਖ ਨੇ ਇਹ ਕਦਮ ਚੱਕਿਆ। ਉਹਨਾਂ ਨੇ ਇਸ ਚੀਜ਼ ਦਾ ਬਹੁਤ ਜ਼ਿਆਦਾ ਅਫਸੋਸ ਕੀਤਾ ਵੀ ਉਹ ਸਾਡੇ ਨਾਲ ਵੀਡੀਓ ਬਣਾਉਂਦੀ ਸੀ, ਸਾਰਾ ਪਰਿਵਾਰ ਸੀ ਜਿਹੜਾ ਵੀਡੀਓਜ਼ ਬਣਾਉਂਦਾ ਸੀ, ਉਹ ਸੁੱਖ ਦੇ ਸਹਾਰੇ ਨਾਲ ਬਹੁਤ ਜ਼ਿਆਦਾ ਸਫਲ ਹੋਇਆ। ਉਹਨਾਂ ਨੂੰ ਜਿਹੜਾ ਇਹ ਘਾਟਾ ਪਿਆ, ਇਹ ਬਹੁਤ ਹੀ ਜ਼ਿਆਦਾ ਵੱਡਾ ਏ ਤੇ ਉਹਨਾਂ ਦੇ ਬੱਚਿਆਂ ਦਾ ਵੀ ਜਿਹੜਾ ਇਹ ਨੁਕਸਾਨ ਸਾਰੀ ਉਮਰ ਦਾ ਹੋ ਗਿਆ, ਕਿਉਂਕਿ ਉਹਨਾਂ ਨੂੰ ਮਾਂ ਕਿਤੋਂ ਨਹੀਂ ਮਿਲਣੀ। ਇਸ ਕਰਕੇ ਜਿਹੜੇ ਨਿਊਜ਼ ਚੈਨਲ ਵਾਲੇ ਨੇ, ਉਹਨਾਂ ਨੇ ਕਿਹਾ ਵੀ ਸਾਡੀਆਂ ਫੇਕ ਖਬਰਾਂ ਨਾ ਲਾਓ ਵੀ ਅਸੀਂ ਇਹਨਾਂ ਨੂੰ ਮਾਰ ਦਿੱਤਾ ਹੈ, ਅਸੀਂ ਇਹਨਾਂ ਨੂੰ ਨਹੀਂ ਮਾਰਿਆ ਹੈ। ਜਿਸ ਦਿਨ ਸੁੱਖ ਦੀ ਮੌਤ ਹੋਈ ਹੈ, ਉਸ ਦਿਨ ਵੀ ਅਸੀਂ ਦੋ ਤਿੰਨ ਵੀਡੀਓਜ਼ ਨੇ ਜਿਹੜੀਆਂ ਸ਼ੂਟ ਕੀਤੀਆਂ ਸੀ। ਉਸ ਤੋਂ ਬਾਅਦ ਰਾਤ ਨੂੰ ਹੀ ਕੋਈ ਗੱਲਬਾਤ ਹੋਈ ਹੈ, ਜਿਸ ਤੋਂ ਬਾਅਦ ਸੁੱਖ ਨੇ ਇਹ ਕਦਮ ਚੱਕਿਆ ਤੇ ਹਸਪੀਟਲ ਲਿਜਾਂਦਿਆਂ ਹੀ ਸੁੱਖ ਦੀ ਮੌਤ ਹੋ ਗਈ। ਚਲੋ ਜੋ ਵੀ ਹੋਇਆ, ਇਹ ਬਹੁਤ ਹੀ ਜ਼ਿਆਦਾ ਦੁੱਖ ਦੀ ਖਬਰ ਹੈ।